ਪਾਵਾਂਗੇ।
ਪਿਛਲੇ ਜਪ ਤਪ ਦੀ ਗਿਣਤੀ ਸਾਰੀ ਦੱਸੀ ਗਈ ਹੈ, ਅੱਜ ਤੱਕ ਬਰਸੀ ਤੱਕ ਜੋ ਹੋਇਆ ਹੈ। ਹੁਣ ਫਿਰ ਆਪਾਂ ਜਪ ਤਪ ਆਰੰਭ ਲੈਣਾ ਹੈ ਤੇ ਬਾਬਾ ਜੀ ਦੇ ਘਰੋਂ ਦਾਤਾਂ ਲੈ ਕੇ ਜਾਣੀਆਂ ਹੈ। ਇਹ ਮਹਾਂਪੁਰਸ਼ਾਂ ਤੋਂ ਹੀ ਮਿਲਦੀ ਹੈ ਨਾਮ ਦੀ ਦਾਤ। ਗੁਰੂ ਗ੍ਰੰਥ ਸਾਹਿਬ ਨੂੰ ਪੁੱਛੋ ਜੀ ਕਿੱਥੋਂ ਮਿਲੇਗੀ? ਇਹ ਸਾਧੂ ਪਾਸ ਰਖੀਜੇ, ਜੋ ਬਚਨ ਗੁਰ ਸਤ ਸਤ ਕਰ ਮਾਨੇ ਤਿਸ ਆਗੇ ਕਾਢ ਧਰੀਜੇ। ਜਿਸ ਵਖਰ ਕੋ ਲੈਣ ਤੂੰ ਆਇਆ, RAM ਨਾਮ ਸੰਤਨ ਘਰ ਪਾਇਆ। ਅਸੀਂ ਕਲਯੁਗੀ ਜੀਵ ਤਾਂ ਨਾਮ ਜਪ ਸਕਦੇ ਹਾਂ ਜੇ ਉਹ ਸਾਡੇ ਤੋਂ ਜਪਾਉਣ। ਆਪ ਜਪਾਏ ਜਪੇ ਸੋ ਨਾਉ, ਆਪ ਗਵਾਏ ਸੋ ਹਰ ਗੁਣ ਗਾਓ। ਪ੍ਰਭ ਕਿਰਪਾ ਤੇ ਹੋਏ ਪ੍ਰਗਾਸ, ਪ੍ਰਭੂ ਦਇਆ ਤੇ ਕਮਲ ਵਿਗਾਸ। ਪ੍ਰਭ ਸੋ ਪ੍ਰਸੰਨ ਬਸੇ ਮਨ ਸੋਏ, ਪ੍ਰਭੂ ਦਇਆ ਤੇ ਮਤ ਊਤਮ ਹੋਏ। ਸਰਬ ਨਿਧਾਨ ਪ੍ਰਭ ਤੇਰੀ ਮਇਆ, ਆਪੋ ਕਛੂ ਨਾ ਕਿਨਹੂ ਲਿਆ। ਜਿਤ ਜਿਤ ਲਾਵੋ ਤਿਤ ਲੱਗੇ ਹਰ ਨਾਥ, ਨਾਨਕ ਇਨ ਕੇ ਕਛੂ ਨਾ ਹਾਥ। ਬਾਬਾ ਜੀ, ਤੁਹਾਡੀ ਕਿਰਪਾ ਤੋਂ ਬਿਨਾਂ ਅਸੀਂ ਨਾਮ ਨਹੀਂ ਜਪ ਸਕਦੇ। ਤੁਸੀਂ ਹਾਜ਼ਰ ਨਾਜ਼ਰ ਪ੍ਰਤੱਖ ਗੁਰੂ ਗ੍ਰੰਥ ਸਾਹਿਬ ਵਿੱਚ ਬੈਠੇ ਜੇ ਤੇ ਸਨ ਗੁਰੂ ਨਾਨਕ ਦਾ ਸਰੂਪ ਜੇ, ਸਾਡੀ ਝੋਲੀ ਵਿੱਚ ਦਾਤ ਪਾਓ ਨਾਮ ਦੀ ਤੇ ਅਸੀਂ ਹਰੇਕ ਪੂਰਨਮਾਸ਼ੀ ਦੇ ਬਰਸੀ ਤੇ ਹਾਜ਼ਰੀਆਂ ਭਰੀਏ। ਤੇ ਬਾਬਾ ਜੀ ਦਾ ਉਪਦੇਸ਼ ਇਹ ਬੋਰਡ ਲਿਖ ਕੇ ਲਾਇਆ ਭੋਰੇ ਦੇ ਅੱਗੇ ਕਿ ਨਿਤਨੇਮ ਤੋਂ ਬਗੈਰ ਦੋ ਪਾਠ ਸੁਖਮਨੀ ਸਾਹਿਬ ਦੇ ਰੋਜ਼ ਕਰਨੇ ਆ। ਨਿਤਨੇਮ ਤੋਂ ਬਗੈਰ ਜਾਂ ਫਿਰ 10 ਪਾਠ ਜਪਜੀ ਦੇ ਕਰ ਲਓ, ਜਾਂ 5 ਕਰ ਲਓ ਜਪਜੀ ਦੇ, ਇੱਕ ਸੁਖਮਨੀ ਸਾਹਿਬ ਦਾ ਪਾਠ ਕਰ ਲਓ, 6 ਮਾਲਾ ਕਰ ਲਓ। ਕਹਿੰਦੇ ਜੇ ਤੁਸੀਂ ਨਹੀਂ ਪੜ੍ਹੇ, 6 ਮਾਲਾ ਰੋਜ਼ ਮੂਲ ਮੰਤਰ ਦੀਆਂ ਕਰੋ, 80 ਮਾਲਾ ਵਾਹਿਗੁਰੂ ਦੀਆਂ ਕਰੋ, ਕੋਈ ਕਰ ਲਵੋ ਇਹਨਾਂ ਚੋਂ, ਰਾਮ ਰਾਮ ਕਰੇ, ਅੱਲਾ ਅੱਲਾ ਕਰੇ, ਤੇ ਉਹਨਾਂ ਦੀ ਸਭ ਨੂੰ ਗੁਰੂ ਗ੍ਰੰਥ ਸਾਹਿਬ ਦੇ ਪਾਠ ਦਾ ਇੱਕ ਮਹੀਨੇ 'ਚ ਫਲ ਮਿਲਣਾ ਚਾਹੀਦਾ ਹੈ। ਉਹ ਬਾਬਾ ਜੀ ਦੇ ਘਰੋਂ ਦਾਤ ਪ੍ਰਾਪਤ ਹੋਏਗੀ ਜਦੋਂ ਤੁਸੀਂ ਲਿਖ ਕੇ ਪਾਠ ਬਰਸੀ ਤੇ ਪੂਰਨਮਾਸ਼ੀ ਤੇ ਹਾਜ਼ਰ ਕਰੋਗੇ ਤੇ ਤੁਹਾਡੀ ਅਰਦਾਸ ਹੋਏਗੀ ਬਾਬਾ ਜੀ ਦੀ ਕਿਰਪਾ ਦੇ ਨਾਲ। ਸਾਰੇ ਪੜ੍ਹ ਲਓ, ਉਹਨਾਂ ਦੀ ਕਿਰਪਾ ਤੋਂ ਬਗੈਰ ਨਾਮ ਜਪਿਆ ਨਹੀਂ ਜਾਣਾ। ਸਾਰੇ ਪੜ੍ਹੋ।
ਤੇਰੀ ਕਿਰਪਾ ਤੋਂ ਬਿਨਾ ਨਾਮ ਜਪਿਆ ਨੀ ਜਾਣਾ, ਤੇਰੀ ਕਿਰਪਾ ਤੋਂ ਬਿਨਾ ਨਾਮ ਜਪਿਆ ਨੀ ਜਾਣਾ।
ਕਿਰਪਾ ਤੋਂ ਬਿਨਾ ਨਾਮ ਜਪਿਆ ਨਹੀਂ ਜਾਣਾ। ਤੇਰੀ ਕਿਰਪਾ ਤੋਂ ਬਿਨਾ ਨਾਮ ਜਪਿਆ ਨਹੀਂ ਜਾਣਾ।
ਓ ਆਪ ਜਪਾਵੇਂਗਾ ਜਪਾਂਗੇ ਨਾਮ, ਆਪ ਗਵਾਏਗਾ ਤਾਂ ਕਰਾਂਗੇ ਕੀਰਤਨ, ਆਪ ਗਵਾਏਗਾ ਗੁਣ ਗਾਵਾਂਗੇ। ਜੇ ਤੂੰ ਆਪ ਜਪਾਵੇਂ ਜਪਾਂਗੇ, ਓ ਤੇਰੀ ਕਿਰਪਾ ਤੋਂ ਬਿਨਾ
ਨਾਮ ਜਪਿਆ ਨਹੀਂ ਜਾਣਾ।
ਤੇਰੀ ਕਿਰਪਾ ਤੋਂ ਬਿਨਾ ਨਾਮ ਜਪਿਆ ਨਹੀਂ ਜਾਣਾ।
ਤੇਰੀ ਕਿਰਪਾ ਤੋਂ ਬਿਨਾ ਨਾਮ ਜਪਿਆ ਨਹੀਂ ਜਾਣਾ। ਤੇਰੀ ਕਿਰਪਾ ਤੋਂ ਬਿਨਾ ਨਾਮ ਜਪਿਆ ਨਹੀਂ ਜਾਣਾ।
ਨਾਮ ਤਾਂ ਜਪਣਾ ਏ, ਭਰੋਸਾ ਵੀ, ਭਾਵਨਾ ਵੀ, ਸ਼ਰਧਾ ਵੀ, ਸੇਵਾ ਵੀ, ਸਾਰੀਆਂ ਦਾਤਾਂ ਬਾਬਾ ਜੀ ਤੋਂ ਲੈ ਕੇ ਜਾਣੀ ਹੈ। ਬਾਬਾ ਜੀ ਕਹਿੰਦੇ ਢੀਠ ਹੋ ਕੇ ਮੰਗੇ, ਜਿੱਦ ਕਰਕੇ ਮਾਲਕ ਤੋਂ ਮੰਗੇ। ਇੱਕ ਬਾਬਾ ਈਸ਼ਰ ਸਿੰਘ ਜੀ ਦਾ ਥੋੜ੍ਹਾ ਜਿਹਾ ਕਲਿੱਪ ਚੱਲ ਰਿਹਾ ਏ, ਉਹਦੇ 'ਚ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਕਹਿੰਦੇ ਆ ਕਿ 12 ਸਾਲ ਬਾਬਾ ਨੰਦ ਸਿੰਘ ਨੇ ਸੇਵਾ ਕੀਤੀ ਤੇ ਭੁੱਚੋ ਵਾਲਿਆਂ ਨੇ ਪੁੱਛਿਆ ਵੀ ਕਿੱਥੋਂ ਆਇਆ ਹੈ? ਕਹਿੰਦੇ ਢੱਠੇ ਖੂਹ 'ਚ। ਜਾਣਾ ਕਿੱਥੇ ਆ? ਢੱਠੇ ਖੂਹ 'ਚ, ਖਾਤੇ 'ਚ। ਕਹਿੰਦੇ ਬੋਲਦਾ ਕਿਵੇਂ ਆ? ਕਹਿੰਦੇ ਬੋਲਾਂ ਨਾ ਤੇ ਹੋਰ ਕੀ ਕਰਾਂ, 12 ਸਾਲ ਹੋ ਗਏ ਤੁਹਾਡੇ ਪਿੱਛੇ ਲੱਗਿਆਂ ਨੂੰ ਤੇ ਦਿੱਤਾ ਕੋਈ ਨਹੀਂ। ਬੜੀ ਕਮਾਲ ਦੀ ਗੱਲ ਬਾਬਾ ਈਸ਼ਰ ਸਿੰਘ ਜੀ ਕਹਿ ਰਹੇ ਨੇ ਕਿ ਬਾਬਾ ਨੰਦ ਸਿੰਘ ਨੇ ਮਿਹਣਾ ਮਾਰਿਆ, ਤੇ ਬਾਬਾ ਜੀ ਕਹਿੰਦੇ ਮਿਹਣੇ ਮਾਰਿਆ ਕਰੋ। ਕਹਿੰਦੇ ਗੁਰੂ ਨੂੰ ਮਿਹਣੇ ਮਾਰਿਆ ਕਰੋ, ਤੇਰਾ ਪਾਠ ਕਰਦੇ ਆ ਫਿਰ ਵੀ ਦੁੱਖ ਆਉਂਦਾ ਹੈ। ਜਾਂ ਕਾਰਨ ਹਮ ਤੁਮ ਅਰਾਧੇ ਸੋ ਦੁਖ ਅਜੂ ਸਹੀਏ। ਭਗਤਾਂ ਨੇ ਕਿਹਾ ਜਿਹੜੇ ਕਾਰਨ ਅਸੀਂ ਤੇਰਾ ਨਾਮ ਜਪਦੇ ਆ ਉਹ ਦੁੱਖ ਸਾਨੂੰ ਆਈ ਜਾਂਦੇ ਆ, ਤੂੰ ਕਿਉਂ ਨਹੀਂ ਸਾਡੇ ਦੁੱਖ ਦੂਰ ਕਰਦਾ? ਕਹਿੰਦਾ ਕਹੇ ਰਵਿਦਾਸ ਭਗਤ ਇੱਕ ਬਾਂਢੀ, ਹੁਣ ਮੇਰਾ ਪਿਆਰ ਪੈ ਗਿਆ ਤੇਰੇ ਨਾਲ, ਭਗਤੀ ਵਾਢੀ ਵੱਧ ਗਈ ਏ, ਮੈਂ ਆਪਦਾ ਦੁੱਖ ਕਵਾਂ ਤੇ ਕਿਹਨੂੰ ਕਵਾਂ? ਕਹਿੰਦੇ ਗੁਰੂ ਨੂੰ ਤਾਨੇ ਮਾਰੋ, ਗੁਰੂ ਨੂੰ ਮਿਹਣੇ ਮਾਰੋ ਕਿ ਮੈਨੂੰ ਮਿਲਿਆ ਨਹੀਂ, ਮੈਨੂੰ ਦਿੱਤਾ ਨਹੀਂ। ਕਹਿੰਦੇ ਜਦ ਤੱਕ ਬੱਚਾ ਰੋਏਗਾ ਨਹੀਂ ਤੇ ਉਦੋਂ ਤੱਕ ਮਾਂ ਦੁੱਧ ਨਹੀਂ ਪਿਆਏਗੀ। ਜਦੋਂ ਪੁੱਤਰ ਪਿਓ ਨੂੰ ਸਾਹਮਣੇ ਨਹੀਂ ਹੋਏਗਾ, ਉਦੋਂ ਤੱਕ ਪੁੱਤਰ ਨੂੰ ਉਹ ਬਰਾਬਰ ਦਾ ਹੱਕ ਨਹੀਂ ਮਿਲਦਾ। ਕਈ ਵਾਰੀ ਬਾਪ ਵੀ ਘਾਲਾ ਮਾਲਾ ਕਰ ਜਾਂਦੇ ਆ, ਪਰ ਜਿਹੜਾ ਪੁੱਤਰ ਹੁੰਦਾ ਏ ਉਹ ਤਾਨਾ ਮਿਹਣਾ ਮਾਰਦਾ ਏ।
ਬਾਬਾ ਨੰਦ ਸਿੰਘ ਜੀ ਕਹਿੰਦੇ ਇੱਕ ਹੋਰ ਕਮਾਲ ਦੀ ਗੱਲ, ਕਹਿੰਦੇ ਪੁੱਤਰ ਹੋਵੇ ਕਮਲਾ, ਪੁੱਤਰ ਹੋਵੇ ਲੰਗੜਾ, ਪੁੱਤਰ ਦੀ ਸੁਰਤ ਕੰਮ ਕਰਦੀ ਹੋਵੇ, ਪੁੱਤਰ ਨੇ ਕੰਮ ਕੀਤਾ ਹੋਵੇ, ਪਰ ਘਰ ਵਿੱਚ ਜੰਮ ਗਿਆ ਏ, ਹਿੱਸਾ ਬਰਾਬਰ ਦਾ ਹੀ ਲਏਗਾ। ਆਖੋ ਸ੍ਰੀ ਵਾਹਿਗੁਰੂ।
ਵਾਹਿਗੁਰੂ ਜੀ।
ਕਹਿੰਦੇ ਘਰ 'ਚ ਜੰਮਿਆ ਏ, ਹਿੱਸਾ ਬਰਾਬਰ ਦਾ ਹੀ ਮਿਲੇਗਾ। ਲੰਗੜਾ ਹੋਵੇ, ਲੂਲਾ ਹੋਵੇ, ਕੁਝ ਕਰ ਨਾ ਸਕੇ, ਉਹਦਾ ਹਿੱਸਾ ਬਰਾਬਰ ਦਾ ਹੀ ਕੱਢਿਆ ਜਾਏਗਾ। ਰੱਬਾ ਤੇਰੇ ਪੁੱਤਰ ਆਂ, ਸਾਨੂੰ ਵੀ ਬਰਾਬਰ ਦਾ ਹਿੱਸਾ। ਗੁਰੂ ਅੱਗੇ ਮਿਹਣੇ ਮਾਰਨੇ ਆ। ਬਾਬਾ ਨੰਦ ਸਿੰਘ ਜੀ, ਬਾਬਾ ਈਸ਼ਰ ਸਿੰਘ ਮਹਾਰਾਜ ਪਤਾ ਕੀ ਪੜ੍ਹਦੇ ਹੁੰਦੇ ਸੀ? ਪੜ੍ਹਦੇ ਹੁੰਦੇ ਸੀ, ਗੱਲਾਂ ਨਹੀਂ। ਉਹ ਕਹਿੰਦੇ ਵਾਰੀ ਆਈ ਸਾਡੀ, ਕਿੱਥੇ ਜਾ ਬੈਠੋ। 7 ਸਾਲ ਜੰਗਲਾਂ ਦੇ ਵਿੱਚ, ਝੋੜਾਂ ਦੇ ਵਿੱਚ। ਫਿਰ ਬਾਬਾ ਜੀ ਕਹਿੰਦੇ ਸੀ ਬਾਬਾ ਨੰਦ ਸਿੰਘ ਜੀ ਨੂੰ, ਹੁਣ ਮੇਰੀ ਵਾਰੀ ਆਈ ਏ, ਕਿੱਥੇ ਚਲੇ ਗਏ ਜੇ? ਤੇ ਬਾਬਾ ਨੰਦ ਸਿੰਘ ਜੀ ਬੌੜੇ ਫਿਰ ਉੱਥੋਂ ਲਿਆ ਕੇ ਇਸ ਨਾਨਕਸਰ ਦੀ ਧਰਤੀ ਤੇ ਬਿਠਾਇਆ। ਕਹਿੰਦੇ ਗੱਲ ਨਹੀਂ ਬਣਨੀ, ਚੁੱਪ ਰਹੋਗੇ। ਬਾਬਾ ਈਸ਼ਰ ਸਿੰਘ ਜੀ ਮਹਾਰਾਜ ਕਹਿੰਦੇ ਨੇ ਮਿਹਣਾ ਮਾਰਿਆ। ਜਦੋਂ ਬਾਬਾ ਜੀ ਨੇ ਮਿਹਣਾ ਮਾਰਿਆ, ਫਿਰ ਪੁੱਛੋ ਵਾਲੇ ਕਹਿੰਦੇ ਰਾਤ ਨੂੰ ਆ ਜੀ। ਕਹਿੰਦੇ ਫਿਰ ਦਾਤਾਂ ਦੇ ਨਾਲ ਭੰਡਾਰ ਭਰਤੇ। ਕਮਾਈਆਂ ਤਾਂ ਵੱਡੀਆਂ ਸੀ, ਕਮਾਈਆਂ ਦੀ ਤਾਂ ਕੋਈ ਅੰਤ ਹੀ ਨਹੀਂ ਸੀ। ਕੇਤੇ ਗੁਰ ਚੇਲੇ ਫਣ ਹੋਏ। ਕਈ ਵਾਰੀ ਪੁੱਛੋ ਵਾਲੇ ਕਹਿੰਦੇ ਸੀ ਸਾਡੇ ਇਹ ਗੁਰਦੇਵ ਬਣੇ, ਕਈ ਵਾਰੀ ਅਸੀਂ ਗੁਰਦੇਵ ਬਣੇ। ਤੇ ਬਾਬਾ ਨੰਦ ਸਿੰਘ ਦੀ ਕਮਾਈ ਵੱਡੀ ਹੈ। ਬਾਬਾ ਨੰਦ ਸਿੰਘ ਜੀ ਵੱਡੇ ਮਹਾਂਪੁਰਖ ਨੇ, ਉਹਨਾਂ ਦੇ ਬਰਾਬਰ ਨਹੀਂ ਕੋਈ, ਉਹ ਸਭ ਤੋਂ ਵੱਡੇ ਮਹਾਂਪੁਰਖ ਨੇ। ਆਹ ਦੇਖੋ ਕਿੱਥੇ ਕਿੱਥੇ ਉਹਨਾਂ ਨੇ ਇੰਨੀਆਂ ਮਿਹਰਾਂ ਕਰਤੀਆਂ ਜੰਗਲਾਂ ਦੇ ਵਿੱਚ, ਦੇਸਾਂ ਪਰਦੇਸਾਂ ਦੇ ਵਿੱਚ। ਤੇ ਬਾਬਾ ਜੀ ਪੜ੍ਹਦੇ ਹੁੰਦੇ ਸੀ, ਬਾਬਾ ਈਸ਼ਰ ਸਿੰਘ ਜੀ ਵਿਰਾਗ 'ਚ। ਜਦੋਂ ਦੇਹਰਾਦੂਨ ਰਹੇ, ਕੁਝ ਸਮਾਂ ਝੋਰੜਾਂ ਰਹੇ, ਤੇ ਸਾਨੂੰ ਬਾਬਾ ਕੁੰਦਨ ਸਿੰਘ ਜੀ ਨਾਲ ਸੀ, ਬਾਬਾ ਕੇਹਰ ਸਿੰਘ ਜੀ ਨਾਲ ਸੀ, ਉਹ ਸੁਣਾਉਂਦੇ ਸੀ। ਫਿਰ ਉਹ ਪੂਰਾ ਪ੍ਰਕਰਨ ਆਓ ਸਾਰੇ ਆਪਾਂ ਵੀ ਪੜ੍ਹ ਲਈਏ। ਵਾਰੀ ਆਈ ਸਾਡੀ, ਪੜ੍ਹੋ।
ਵਾਰੀ ਆਈ ਸਾਡੀ, ਕਿੱਥੇ ਜਾ ਬੈਠੋ।
ਕਰਦੇ ਪੌੜੀਆਂ, ਕਦੇ ਤੂੰ ਆਵਦਾ ਨਾ। ਵਾਰੀ ਆਈ ਡੀ, ਕਿੱਥੇ ਜਾ ਬੈਠੋ, ਕਰਦੇ ਪੌੜੀਆਂ, ਕਦੇ ਤੂੰ ਆਵਦਾ ਨਾ। ਆਖਰ ਅਸੀਂ ਵੀ ਤੇਰੇ ਹੀ ਹਾਂ ਬੰਦੇ, ਸਾਡਾ ਆਣ ਕੇ ਦੁੱਖ ਵੰਡਾਵਦਾ ਨਾ। ਵਾਰੀ ਸਾਡੀ ਆਈ ਹੁਣ, ਕਿੱਥੇ ਬਹਿ ਗਿਆ ਜਾ ਕੇ? ਬਾਬਾ ਜੀ ਕਹਿੰਦੇ ਸੀ, ਬਾਬਾ ਈਸ਼ਰ ਸਿੰਘ ਨੇ ਧਾਰਨਾ ਲਵਾਈ ਸ਼ਬਦ ਦੇ ਕਿ ਪਹਿਲੋਂ ਤਾਂ ਨਾਮਦੇਵ ਉੱਠਿਆ, ਛੀਂਬਾ ਜਿਹੜਾ ਸੀ, ਫਿਰ ਕਹਿੰਦੇ ਸੈਣ ਨਾਈ ਉੱਠਿਆ, ਫਿਰ ਕਹਿੰਦੇ ਕਬੀਰ ਜਲਾਹਾ ਉੱਠਿਆ, ਫਿਰ ਰਵਿਦਾਸ, ਸੈਣ ਨਾਈ ਬੁਤਕਾਰੀਆਂ, ਰਵਿਦਾਸ ਢੁਅੰਤਾ ਢੁਅਣ ਨੀਤ। ਕਹਿੰਦੇ ਜੱਟ ਨੇ ਕਿਹਾ ਤੂੰ ਵੀ ਪਿੱਛੇ ਰਹਿ ਗਿਆ। ਬਾਬਾ ਜੀ ਕਹਿੰਦੇ ਸੀ ਨਾਈ ਛੀਂਬੇ ਤਾਰ ਕੇ ਹੁਣ ਜੱਟਾਂ ਦੀ ਵਾਰੀ ਆਈ ਏ। ਹੁਣ ਕਹਿੰਦੇ ਦਿਓ ਦਾਤ ਜੱਟ ਨੂੰ ਵੀ, ਜੱਟ ਦੀ ਝੋਲੀ ਵੀ ਭਰੋ। ਤਾਂ ਉਸ ਸਮੇਂ ਧੰਨੇ ਜੱਟ ਨੂੰ ਇਹ ਬਿਧ ਸੁਣ ਕੇ ਜੱਟ ਰੋ ਉੱਠ ਭਗਤੀ ਲਾਗਾ। ਕਿਸੇ ਨੇ ਮਿਹਣੇ ਤੋਂ ਬਗੈਰ, ਕਿਸੇ ਨੇ ਤਾਨੇ ਤੋਂ ਬਗੈਰ ਰੱਬ ਨਾਲ ਰੋਸ ਨਹੀਂ ਕਰਨੇ, ਕਿੰਦੇ ਨਾਲ ਕਰਾਂਗੇ? ਜੇ ਤੈਨੂੰ ਨਾ ਦੁੱਖ ਕਹੀਏ ਤੇ ਕਿਹਨੂੰ ਕਵਾਂਗੇ? ਇਹ ਦੁੱਖ ਕਾਸਿਓ ਕਹੀਏ। ਮਹਾਂਪੁਰਸ਼ ਆ ਗਏ, ਜਦੋਂ ਆ ਗਏ ਫਿਰ ਆਪਾਂ ਸਮਾਪਤੀ ਕਰ ਦੇਣੀ। ਇਹ ਦੁੱਖ ਕਾਸਿਓ ਕਹੀਏ, ਉਹ ਜਾਂ ਕਾਰਨ ਜਿੰਦੇ ਕਾਰਨ ਤੈਨੂੰ ਜਪਦੇ ਆ, ਉਹ ਬਿਮਾਰੀਆਂ ਕਲਯੁਗ ਤਾਂ ਸਾਡੇ ਮਗਰ ਪਿਆ ਹੋਇਆ ਹੈ। ਕਲਯੁਗ ਨੂੰ ਦੂਰ ਕਰੋ, ਕਲਯੁਗ ਨੂੰ ਭਜਾਓ, ਕਲਯੁਗ ਤੁਹਾਡਾ ਹੀ ਰਚਿਆ ਹੋਇਆ ਏ ਤੇ ਆਪ ਆਪਣਾ ਪਹਿਰਾ ਕਰੋ ਸਾਡੇ ਤੇ, ਸੇਵਕਾਂ ਦਾ ਪਹਿਰਾ ਦਿਓ। ਮਾਂ ਪੁੱਤਾਂ ਨੂੰ ਸੰਭਾਲਦੀ ਏ, ਬਾਪ ਪੁੱਤਰਾਂ ਧੀਆਂ ਦਾ ਦੇਸਾਂ ਪਰਦੇਸਾਂ 'ਚ ਫਿਕਰ ਕਰਦਾ ਏ। ਅਸੀਂ ਵੀ ਸੁਤ ਅਪਰਾਧ ਕਰਤ ਹੈ ਜੇਤੇ, ਜਨਨੀ ਚੀਤ ਨ ਰਾਖਸ ਦੇਤੇ। ਮਾਂ ਬਾਪ ਭੁੱਲਦੇ ਆ, ਸਾਡੇ ਵੀ ਔਗਣ ਭੁੱਲ ਜਾਇਓ ਬਾਬਾ ਜੀ। ਪੜ੍ਹਿਓ, ਬੱਚਿਆਂ ਦੇ ਔਗਣ ਜਿਵੇਂ ਮਾਂ ਨਹੀਂ ਚਿਤਾਰਦੀ, ਬਾਬਾ ਨੰਦ ਸਿੰਘ ਜੀ ਮੇਰੇ ਔਗਣ ਨਾ ਚਿਤਾਰਿਓ। ਪਰ ਮੈਂ ਤੁਹਾਡਾ ਹਾਂ, ਤੁਹਾਡੇ ਦਰ ਤੇ ਰਹਿਣ ਵਾਲਾ, ਤੁਹਾਡੀ ਸੇਵਾ ਕਰਨ ਵਾਲਾ, ਤੁਹਾਡਾ ਚੋਲਾ ਪਾਇਆ, ਮੇਰੇ ਨਾਲ ਤੁਹਾਡਾ ਨਾਂ ਲੱਗਦਾ ਏ। ਆਪਦੇ ਨਾਮ ਦੀ ਲਾਜ ਰੱਖ ਲਓ। ਪੜ੍ਹੋ ਸਾਰੇ।
ਬੱਚਿਆਂ ਦੇ ਔਗਣ ਜਿਵੇਂ ਮਾਂ ਨਾ ਚਿਤਾਰਦੀ, ਉਵੇਂ ਸਾਡੇ ਔਗਣ ਨਾ ਚਿਤਾਰੋ ਬਾਬਾ ਜੀ। ਬੱਚਿਆਂ ਦੇ ਔਗਣ ਜਿਵੇਂ ਮਾਂ ਨਾ ਚਿਤਾਰਦੀ, ਉਵੇਂ ਸਾਡੇ ਔਗਣ ਨਾ ਚਿਤਾਰੀਂ ਬਾਬਾ ਜੀ।
ਬੱਚਿਆਂ ਦੇ ਔਗਣ ਜਿਵੇਂ ਮਾਂ ਨਾ ਚਿਤਾਰਦੀ, ਉਵੇਂ ਸਾਡੇ ਔਗਣ ਨਾ ਚਿਤਾਰੋ ਬਾਬਾ ਜੀ।
ਸਾਰੇ ਕਰੋ ਅਰਦਾਸ।
ਬੱਚਿਆਂ ਦੇ ਔਗਣ ਜਿਵੇਂ ਮਾਂ ਨਾ ਚਿਤਾਰਦੀ, ਉਵੇਂ ਸਾਡੇ ਔਗਣ ਨਾ ਚਿਤਾਰੋ ਬਾਬਾ ਜੀ।
ਨਾਮਦੇਵ ਹਰ ਵੇਲੇ ਨਾਮ ਜਪਦਾ ਸੀ। ਉਹਨੂੰ ਪੰਡਤਾਂ ਨੇ ਮੰਦਰ ਚੋਂ ਧੱਕੇ ਮਾਰ ਕੇ ਕੱਢਤਾ। ਨਾਮਦੇਵ ਫਿਰ ਸਿੱਧਾ ਹੋ ਗਿਆ ਭਗਵਾਨ ਨੂੰ, ਕਹਿਣ ਲੱਗਾ, ਭਗਵਾਨ ਤੂੰ ਮੈਨੂੰ ਫਿਰ ਛਿੰਬਿਆਂ ਦੇ ਘਰ ਕਿਉਂ ਭੇਜਿਆ? ਤੇਰਾ ਨਾਮ ਨਹੀਂ ਜਪ ਸਕਦੇ। ਮੈਨੂੰ ਇਹ ਪੰਡੀਆ ਮੋਕੋ ਢੇੜ ਕਹਿਤ ਹੈ, ਤੇਰੀ ਪੈਜ ਤੇਰੀ ਪੈਜ ਏ। ਇਸ ਕਰਕੇ ਮੇਰੇ ਗਰੀਬ ਦਾ ਕੋਈ ਨਹੀਂ ਹੋ ਜਾਣਾ, ਲਾਜ ਲੱਗੂ ਤੇਰੇ ਨਾਮ ਨੂੰ। ਕਿਆ ਕਰੋ ਬਾਬੇ ਨੰਦ ਸਿੰਘ ਨੂੰ। ਧੰਨ ਗੁਰੂ ਨਾਨਕ ਸਾਹਿਬ ਦਾ ਧਿਆਨ ਧਰ ਕੇ ਗੁਰੂ ਗ੍ਰੰਥ ਸਾਹਿਬ ਦਾ, ਆਪਾਂ ਭੁੱਲਣ ਚੁੱਕਣ ਹਾਰੀਆਂ ਗਲਤੀਆਂ ਦੇ ਪੁਤਲੇ ਹਾਂ, ਪਰ ਬਾਬਾ ਜੀ ਲਾਜ ਤੇਰੇ ਨਾਮ ਨੂੰ ਲੱਗਣੀ ਏ, ਸਾਡੇ ਗਰੀਬਾਂ ਦਾ ਕੋਈ ਨਹੀਂ ਜਾਣਾ, ਅਸੀਂ ਤਾਂ ਗੁਨਾਹਗਾਰ ਹਾਂ। ਪੜੋ ਸਾਰੇ, ਨਾਮ ਦੀ ਲਾਜ ਰੱਖਿਓ।
ਬੱਚਿਆਂ ਦੇ ਔਗਣ
ਸਾਡੇ ਗਰੀਬਾਂ ਦਾ ਕੋਈ ਨਹੀਂ ਜਾਣਾ, ਲਾਜ ਲੱਗੂ ਤੇਰੇ ਨਾਮ ਨੂੰ। ਸਾਡਾ ਗਰੀਬਾਂ ਦਾ ਕੋਈ ਨਹੀਂ ਓ ਜਾਣਾ, ਲਾਜ ਲੱਗੂ
ਤੇਰੇ ਨਾਮ ਦੀ। ਸਾਡੇ ਗਰੀਬਾਂ ਦਾ ਕੁਝ ਨਹੀਂ ਓ ਜਾਣਾ,
ਨਾਮ ਓ ਲਾਜ ਲੱਗੂ ਤੇਰੇ ਨਾਮ ਨੂੰ।
ਗਰੀਬਾਂ ਦਾ ਕੁਝ ਨਹੀਂ ਓ ਜਾਣਾ, ਲਾਜ ਲੱਗੂ ਤੇਰੇ ਨਾਮ ਨੂੰ। ਸਾਡਾ ਗਰੀਬਾਂ ਦਾ ਕੁਝ ਨਹੀਂ ਓ ਜਾਣਾ, ਲਾਜ ਲੱਗੂ ਤੇਰੇ ਨਾਮ ਨੂੰ।
ਸੁਣੋ ਬੇਨਤੀ ਠਾਕਰ ਮੇਰੇ ਜੀ ਜਨ ਤੇਰੇ ਧਾਰੇ, ਰਾਖ ਪੈਜ ਦੇਗ ਵਰਤਾ ਦਿਓ ਭਾਈ। ਸਾਰੇ ਬਾਲਟੀਆਂ ਲੈ ਕੇ ਸੰਗਤ ਦੇ ਪਿਛਲੇ ਪਾਸੇ ਚਲੇ ਜਾਓ ਤੇ ਪਿੱਛੋਂ ਦੇਗ ਵਰਤਾਉਣੀ ਸ਼ੁਰੂ ਕਰ ਦਿਓ, ਜਿੰਨੇ ਲਾ ਦਿਓ ਸਭ ਨੂੰ। ਬਾਲਟੀਆਂ ਲੈ ਕੇ ਚੱਲ ਜਾਓ, ਬਾਅਦ ਚ ਰੌਲਾ ਪੈ ਜਾਣਾ, ਸੰਗਤਾਂ ਉੱਠ ਜਾਣਾ ਹੈ, ਫਿਰ ਪ੍ਰਸ਼ਾਦ ਵਰਤਾਇਆ ਨਹੀਂ ਜਾਣਾ। ਹੁਣ ਸਾਰੇ ਗੁਰਮੁਖ ਪਿਆਰੇ ਦੇਗ ਵਰਤਾਉਣ ਵਾਲੇ ਬਾਲਟੀਆਂ ਲੈ ਲਿਓ, ਕਿਉਂਕਿ ਸਤਿਗੁਰਾਂ ਦੇ ਜਾਣ ਦਾ ਸਮਾਂ ਹੋ ਗਿਆ ਹੈ। ਆਪਾਂ ਵੀ ਅਰਦਾਸ ਕਰ ਦੇਣੀ ਹੈ, ਨਾਲ ਹੀ ਮਹਾਂਪੁਰਖਾਂ ਨੇ ਅੰਦਰ ਅਰਦਾਸ ਕਰਨੀ ਹੈ। ਜਦੋਂ ਆਉਣਗੇ ਬਾਬਾ ਗੁਰਜੀਤ ਸਿੰਘ ਜੀ ਅੰਦਰ, ਸਤਿਗੁਰਾਂ ਅੱਗੇ ਅਰਦਾਸ ਕਰਨਗੇ, ਬੇਨਤੀ ਕਰਨਗੇ ਜੀ ਇੰਨੇ ਦਿਨ ਰੈਣ ਸਬਾਈਆਂ ਹੋਈਆਂ, ਕੀਰਤਨ ਹੋਇਆ ਹੈ, ਭੁੱਲਾਂ ਗਲਤੀਆਂ ਦੀ ਮਾਫੀ ਦੇਣੀ, ਤੁਸੀਂ ਦਰਸ਼ਨ ਕੀਤੇ, ਤੁਹਾਡਾ ਕੋਟਾਨ ਕੋਟ ਧੰਨਵਾਦ। ਫਿਰ ਸਤਿਗੁਰੂ ਪਾਤਸ਼ਾਹ ਆਪਣੇ ਅੰਦਰ ਸੱਚਖੰਡ ਦੇ ਬਿਰਾਜਮਾਨ ਹੋਣਗੇ, ਸਾਰੀ ਅਰਦਾਸ ਅੰਦਰ ਮਹਾਂਪੁਰਸ਼ ਕਰਨਗੇ ਸਾਰੀਆਂ ਸੰਗਤਾਂ ਦੀ। ਤੇ ਇੱਧਰ ਬਾਹਰ ਆਪਾਂ ਹਜਸ ਲਾ ਕੇ ਸਮਾਪਤੀ ਕਰ ਦੇਣੀ ਹੈ।
ਅੰਦਰ ਅਰਦਾਸ ਫਿਰ ਮਹਾਂਪੁਰਖ ਸਾਹਿਬ ਦੀ ਕਰਨਗੇ। ਦੇਗ ਵਰਤਾ ਦਿਓ ਸਾਰੇ ਸੰਗਤਾਂ, ਪ੍ਰਸ਼ਾਦ ਬੈਠੇ ਰਿਹਾ ਜੇ, ਸਤਨਾਮ ਜਪਦੇ ਰਿਹਾ ਜੇ, ਕਿਉਂਕਿ ਸਤਿਗੁਰਾਂ ਦੇ ਜਾਣ ਦਾ ਸਮਾਂ ਹੈ। ਜਿਹੜੀਆਂ ਸੰਗਤਾਂ ਨੇ ਰਾਹ ਵਿੱਚ ਖੜਨਾ ਹੈ ਦਰਸ਼ਨ ਕਰਨ, ਉਹ ਵੀ ਧੱਕਾ ਨਾ ਮਾਰਨ। ਉੱਥੋਂ ਸਾਈਡ ਤੇ ਸਾਰੇ ਇੰਤਜ਼ਾਮ ਕੀਤੇ ਹੋਏ ਨੇ, ਪਾਸੇ ਪਾਸੇ ਖੜਨਾ ਹੈ ਤੇ ਗੁਰੂ ਸਾਹਿਬ ਨੂੰ ਬੜੇ ਸਤਿਕਾਰ ਨਾਲ, ਬੜੀ ਸੋਭਾ ਨਾਲ ਸਤਿਗੁਰੂ ਆਪਣੇ ਆਸਣ ਤੇ ਜਾਣਗੇ। ਆਪਾਂ ਭੁੱਲਾਂ ਗਲਤੀਆਂ ਦੀ ਸਭ ਦੀ ਮਾਫੀ ਮੰਗਣੇ ਆ ਕਿ ਤੁਹਾਡੇ ਚਰਨਾਂ 'ਚ ਸਟੇਜ ਤੇ ਹਾਜ਼ਰੀਆਂ ਲਾਉਂਦਿਆਂ, ਡਿਊਟੀ ਕਰਦਿਆਂ ਬਹੁਤ।